ਨੁਕਸਾਨ ਤਾਂ ਸਾਰੀ ਹੈ ਜੀ।
ਹੂੰ।
ਸਾਰੇ ਨੁਕਸਾਨ ਹੈ ਜੀ। ਡੇਢ ਕਿੱਲਾ ਵਾਹਣ ਦਾ ਸੀਗਾ ਜੀ।
ਹੂੰ।
ਦੋ ਲੱਖ ਰੁਪਏ ਦਾ ਕਰਜ਼ਾ ਜੀ ਮੈਂ।
ਦੋ ਲੱਖ ਰੁਪਏ ਦਾ।
ਹੂੰ।
ਜੇ ਅ, ਹੋਰ ਕੋਈ ਕਮਾਈ ਦਾ ਸਾਧਨ ਕੀ ਹੈ?
ਕੋਈ ਸਾਧਨ ਨਹੀਂ ਹੈਗਾ ਜੀ ਮੇਰੇ ਲਈ।
ਕਿੰਨੇ ਬੱਚੇ ਆ ਤੁਹਾਡੇ?
ਦੋ ਬੱਚੇ ਨੇ ਜੀ।
ਕੀ ਕਰਦੇ ਆ ਬੱਚੇ?
ਬੇਟੀ ਇਹ ਬਾਹਰ ਭੇਜੀ ਦੀ ਪਿਛਲੇ ਸਾਲ ਹੀ।
ਹੂੰ।
ਮੁੰਡਾ ਪੜ੍ਹ ਰਿਹਾ ਜੀ।
ਮੁੰਡਾ ਪੜ ਰਿਹਾ।
ਹੂੰ।
ਫਿਰ ਹੁਣ ਕੀ ਅ, ਜੇ ਤੁਹਾਡੀ ਫਸਲ ਹੈ ਜਿਹੜੀ ਤਬਾਹ ਹੋ ਚੁੱਕੀ ਹੈ, ਕੀ ਕਮਾਈ ਦਾ ਸਾਧਨ, ਹੁਣ ਕਿਵੇਂ ਗੁਜ਼ਾਰਾ ਹੋਣਾ ਹੈ?
ਬਸ ਗੁਜ਼ਾਰਾ ਲੈ ਦੇ, ਕੀ ਕਰਾਂਗੇ ਜੀ।
ਹੂੰ, ਚਲੋ ਜੀ। ਕੀ ਕਿ ਸਰਕਾਰ ਨੂੰ ਕੀ ਕਹਿਣਾ ਚਾਹੁੰਦੇ ਤੁਸੀਂ?
ਸਰਕਾਰ ਨੂੰ ਇਹ ਕਹਿੰਦੇ ਜੀ, ਕੁਛ ਨਾ ਕੁਛ ਉਹ ਕਰੇ ਜੀ, ਮਦਦ ਕਰੇ ਜੀ।
ਸੌ ਦਾ ਸੌ ਪਰਸੈਂਟ ਖਤਮ ਆ ਜੀ। ਜੇ ਆਪਾਂ ਸੋਚੀਏ ਵੀ ਵਿੱਚੋਂ ਵੀਹ ਪੱਚੀ ਪਰਸੈਂਟ ਵੀ ਫਸਲ ਹੁੰਦੀ ਨਹੀਂ ਜੀ, ਇਹ ਤਾਂ ਸੌ ਦੀ ਸੌ ਪਰਸੈਂਟ ਖਤਮ ਆ ਜੀ। ਦੋ ਬੱਚੇ ਨੇ ਕਿਸਾਨ ਦੇ, ਦੋ ਲੱਖ ਰੁਪਏ ਦਾ ਕਰਜ਼ਾਈ ਆ, ਹੋਰ ਕੋਈ ਸਾਧਨ ਨਹੀਂ ਹੈਗਾ ਜੀ। ਅਸੀਂ ਤਾਂ ਸਰਕਾਰ ਤੋਂ ਇਹ ਕਿਸਾਨ ਖਾਤਰ ਇਹੀ ਮੰਗ ਕਰਦੇ ਆ ਵੀ ਕੁਛ ਨਾ ਕੁਛ ਇਹ ਕਿਸਾਨ ਨੂੰ ਸਹਾਇਤਾ ਦੇਣੀ ਚਾਹੀਦੀ ਹੈ ਜੀ ਸਰਕਾਰ ਨੂੰ।
ਕੀ ਕਾਰਨ ਬਣਿਆ ਜਿਹੜਾ ਨੁਕਸਾਨ ਹੋਇਆ?
ਨੁਕਸਾਨ ਤਾਂ ਜੀ ਇਹ ਸਪਰੇਅ ਮਤਲਬ ਨਾਲ ਹੋ ਗਈ ਜੀ, ਰਾਉਂਡ ਅਪ ਧੋਖੇ ਨਾਲ, ਅਨਪੜ੍ਹਤਾ ਦੇ ਕਾਰਨ ਜੀ।
ਹੂੰ।
ਕਿਸਾਨ ਚਾਹ ਲੈਣ ਵਗ ਗਿਆ ਜੀ ਘਰੇ, ਉਹ ਸਪਰੇਅ ਕਰਨ ਵਾਲਿਆਂ ਨੇ ਜੀ ਧੋਖੇ ਨਾਲ ਉਹ ਦਵਾਈ ਰਾਉਂਡ ਅਪ ਤੀ ਜਿਹੜੀ, ਉਹ ਵੀ ਵਿੱਚ ਘੋਲ ਲਈ ਜੀ।
ਹੂੰ।
ਇਹ ਕਾਰਨ ਹੋਇਆ ਜੀ।
ਕੀ ਅ, ਕੋਈ ਜੀਵਨ ਅ, ਜਿਵੇਂ ਬੀਮਾ ਹੁੰਦਾ ਹੈ ਫੈਕਟਰੀਆਂ ਦਾ, ਵੱਡੇ ਕਾਰੋਬਾਰੀਆਂ ਨੂੰ ਇਨਸ਼ੋਰ ਮਿਲ ਜਾਂਦੇ, ਅੱਗ ਲੱਗ ਜਾਂਦੀ ਹੈ, ਕੋਈ ਕਿਸਾਨ ਦੀ ਫਸਲ ਤੇ ਇਦਾਂ ਦੀ ਸ- ਸਕੀਮ ਹੈ ਜਿਹਦੇ ਨਾਲ ਅ, ਮਤਲਬ ਕਿ ਕਿਸ- ਕਿਸਾਨ ਦੇ ਨੁਕਸਾਨ ਦੀ ਭਰਪਾਈ ਹੋ ਸਕੇ?
ਨਹੀਂ ਜੀ, ਮੈਂ ਦੇਖੋ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦਾ ਆਗੂ ਹਾਂ ਜੀ, ਪਰ ਅਸੀਂ ਵੀ ਥੋਂ ਥੋਂ ਧਰਨੇ ਲਾਉਂਦੇ ਆ ਇਹ ਗੱਲਾਂ ਪਿੱਛੇ ਵੀ ਸਾਡੀ ਜੋ ਕਿਸਾਨਾਂ ਦੀ ਫਸਲ ਹੈਗੀ, ਕਈ ਵਾਰੀ ਕੁਦਰਤ ਮਾਰ ਹੋ ਜਾਂਦੀ ਆ ਉੱਪਰੋਂ, ਉਹਦੇ ਨਾਲ ਮਰ ਜਾਂਦੀ ਹੈ ਜੀ ਫਸਲ। ਕਈ ਵਾਰੀ ਜਿਵੇਂ ਇਹ ਕਿਸਾਨ ਨਾਲ ਧੋਖਾ ਹੋ ਗਿਆ, ਕਿਸਾਨ ਨਾਲ ਧੋਖਾ ਹੋ ਜਾਂਦਾ ਜੀ। ਅਸੀਂ ਸਰਕਾਰਾਂ ਤੋਂ ਇਹੀ ਮੰਗ ਕਰਦੇ ਹਾਂ ਜੀ ਵੀ ਸਾਡੀ ਫਸਲ ਦਾ ਵੀ ਬੀਮਾ ਹੋਣਾ ਚਾਹੀਦਾ।